ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਅੱਜ 21 ਅੱਸੂ ਦੇ ਦਿਹਾੜੇ ਦੀਆਂ ਕੋਟਨ ਕੋਟ ਸਾਰੀ ਹਰ ਸੰਗਤ ਨੂੰ, ਨਿਊ ਸ਼ਹਿਨਸ਼ਾਹ ਜੀ ਨੂੰ ਵਧਾਈ ਹੋਵੇ। ਸੋ ਹਰ ਸੰਗਤ ਜੀਓ, ਪਰਮੇਸ਼ਰ ਦਾ ਜੋ ਦਰਸ ਹੈ, ਪਰਮੇਸ਼ਵਰ ਦਾ ਜੋ ਦਰਸ ਪਰਮੇਸ਼ਰ ਨੇ, ਅਕਾਲ ਪੁਰਖ ਨੇ ਜੋ ਹਰ ਬਾਣੀ ਦੇ ਵਿੱਚ ਦੱਸਿਆ ਕਿ ਜਿਸ ਨੇ ਉਸ ਦਾ ਦਰਸ ਕਰ ਲਿਆ ਇੱਕ ਵਾਰ, ਜਿਹੜਾ ਜਨਮਿਆ ਸੋ ਉਤਰੇ ਪਾਰ, ਇੰਨੀ ਵਡਿਆਈ ਹੈ। ਸੋ ਅੱਜ ਦੇ ਦਿਨ ਕੀ ਹੋਇਆ? ਪੱਖੋਵਾਲ ਦੀ ਧਰਤੀ ਤੇ ਪਰਮੇਸ਼ਰ ਨੇ ਅਤੂਟ ਜੋ ਭੰਡਾਰ ਸੀ ਆਪਣਾ ਦਰਸ਼ਨਾਂ ਦਾ, ਉਹ ਬੇਸ਼ੁਮਾਰ ਅਤੂਟ ਉਸ ਦਿਨ ਜੋ ਵਰਤਾਇਆ। ਔਰ ਪਰਮੇਸ਼ਰ ਨੇ ਵੀ ਇਹ ਕਿਹਾ ਕਿ ਜਿਹਨੇ ਅੱਜ ਮੈਨੂੰ ਗਾਲਾਂ ਵੀ ਕੱਢੀਆਂ, ਮੈਂ ਉਹ ਵੀ ਪਾਰ ਕਰ ਦੇਣੇ, ਮੈਂ ਉਹ ਵੀ ਪਾਰ ਕਰ ਦੇਣੇ ਆ। ਇਹ ਲਿਖਤ ਜੋ ਹੈ, ਉਹ ਆਪ ਜੀ ਨਾਲ ਆਪਾਂ ਲੈ ਕੇ ਚੱਲਾਂਗੇ। ਪਰਮੇਸ਼ਰ ਨੇ ਦੱਸਿਆ, ਸਾਚਾ ਪੱਖ ਪੱਖੋਵਾਲ, ਸੱਚਾ ਪੱਖ ਪੱਖੋਵਾਲ, ਪਾਰਬ੍ਰਹਮ ਪ੍ਰਭ ਆਪ ਜਨਾਇਂਦਾ, ਪਾਰਬ੍ਰਹਮ ਪ੍ਰਭ ਆਪ ਜਨਾਇਂਦਾ, ਸੋ ਨਗਰੀ ਹੋਈ ਨਿਹਾਲ। ਇਹ ਗੱਲ ਕੌਣ ਕਰ ਰਿਹਾ? ਪਾਰਬ੍ਰਹਮ ਆਪ ਇਹ ਗੱਲ ਜਨਾ ਰਿਹਾ। ਸੋ ਨਗਰੀ ਹੋਏ ਨਿਹਾਲ, ਜਿਸ ਨਗਰ ਖੇੜੇ ਮਾਨ ਦਵਾਇਂਦਾ। ਉਹ ਨਗਰੀ ਵੀ ਨਿਹਾਲ ਕਰਤੀ ਪਰਮਾਤਮਾ ਨੇ, ਜਿਸ ਨਗਰ ਖੇੜੇ ਵਿੱਚ ਮਾਨ ਦਵਾਇਆ। ਜੋ ਜਨਮਿਆ ਸੋ ਉਤਰੇ ਪਾਰ, ਜੋ ਇਸ ਵੇਲੇ ਦਰਸ਼ਨ ਪਾਇਂਦਾ। ਇਸ ਵੇਲੇ ਜਿਹੜਾ ਉਹ ਦਿਨ ਹਾਜ਼ਰ ਸੀ, ਪ੍ਰਗਟ ਸੀ, ਸਾਹਮਣੇ ਸੀ ਉਸ ਦਿਨ, ਜਿਸ ਨੇ ਇਸ ਦਾ ਦਰਸ ਕਰ ਲਿਆ, ਸੋ ਉਤਰੇ ਪਾਰ। ਐਡੀ ਕਿਰਪਾ ਹੈ ਪਰਮੇਸ਼ਰ ਦੀ ਉਹਦੇ ਦਰਸ਼ਨਾਂ ਦੀ। ਕਿਰਪਾ ਕਰੇ ਆਪ ਕਿਰਪਾਲ, ਮਿਹਰ ਨਜ਼ਰ ਉਠਾਇਂਦਾ। ਸੋ ਹਰ ਸੰਗਤ ਜੀਓ, ਉਹ ਪਰਮੇਸ਼ਰ ਦਾ ਤਹਿ ਦਿਲੋਂ ਧੰਨਵਾਦ ਕਰੋ। ਔਰ ਪਰਮੇਸ਼ਰ ਨੇ ਜੋ ਸਾਨੂੰ ਹਰ ਬਾਣੀ ਦੇ ਵਿੱਚ ਦੱਸਿਆ, ਬਟ ਉਸ ਦੇ ਉੱਪਰ ਜੇ ਆਪਾਂ ਦੇਖੀਏ ਕਿ ਅਸੀਂ ਕਿੰਨੇ ਕੁ ਖਰੇ ਉਤਰ ਰਹੇ ਹਾਂ, ਇਹ ਆਪਾਂ ਹਰ ਬਾਣੀ ਦੇ ਵਿੱਚ ਆਪਾਂ ਕੁਛ ਲੈ ਕੇ ਚੱਲੀਏ ਕਿ ਸਾਨੂੰ ਪਰਮੇਸ਼ਰ ਨੇ ਕੀ ਹਦਾਇਤ ਦਿੱਤੀ ਸੀ, ਤਾਂ ਅਸੀਂ ਕਰ ਕੀ ਰਹੇ ਹਾਂ, ਅਸੀਂ ਕਰ ਕੀ ਰਹੇ ਹਾਂ, ਪਰ ਸਾਨੂੰ ਹੁਕਮ ਕੀ ਸੀ, ਸਾਨੂੰ ਦੱਸਿਆ ਕੀ ਸੀ ਪਰਮਾਤਮਾ ਨੇ। ਇਹ ਚੰਦ ਲਾਈਨਾਂ ਆਪ ਜੀ ਨਾਲ ਮੈਂ ਸਾਂਝੀ ਕਰਾਂਗਾ।
ਗੁਰੂ ਅਵਤਾਰ ਪੀਰ ਪੈਗੰਬਰ ਸਾਰੇ ਕਹਿੰਦੇ, 21 ਅੱਸੂ ਮਿਲੀ ਵਡਿਆਈ। ਕੌਣ ਕਹਿੰਦੇ ਨੇ? ਗੁਰੂ ਅਵਤਾਰ ਪੀਰ ਪੈਗੰਬਰ ਸਾਰੇ ਕਹਿੰਦੇ ਨੇ, 21 ਅੱਸੂ ਨੂੰ ਮਿਲੀ ਵਡਿਆਈ। ਧੰਨ ਗੁਰਮੁਖ ਜੋ ਪੱਖੋਵਾਲ ਵਿੱਚ ਰਹਿੰਦੇ। ਇਸ ਨੂੰ ਸਮਝਣਾ ਹੈ ਕਿ ਅਸੀਂ ਕੀ ਕਰ ਰਹੇ ਹਾਂ ਤਾਂ ਹਰਬਾਣੀ ਕੀ ਕਹਿ ਰਹੀ ਹੈ, ਇਸ ਨੂੰ ਸਮਝ ਲੈਣਾ। ਜਿਨ੍ਹਾਂ ਪ੍ਰੇਮ ਪ੍ਰੀਤੀ ਇੱਕ ਸਮਝਾਈਆ। ਧੰਨ ਉਹ ਗੁਰਮੁਖ ਆ ਜਿਹੜੇ ਪੱਖੋਵਾਲ ਦੇ ਵਿੱਚ ਰਹਿੰਦੇ ਆ। ਔਰ ਕੀ ਦੱਸਿਆ ਉਹਨੂੰ? ਜਿਨ੍ਹਾਂ ਪ੍ਰੇਮ ਪ੍ਰੀਤੀ ਇੱਕ ਸਮਝਾਈਆ, ਹਰ ਸੰਗਤ ਵਿੱਚ ਰਲ ਕੇ ਬਹਿੰਦੇ। ਹਰ ਸੰਗਤ ਵਿੱਚ ਰਲ ਕੇ ਬਹਿੰਦੇ। ਕਿਆ ਅਸੀਂ ਸੰਗਤ ਵਿੱਚ ਰਲ ਕੇ ਬਹਿ ਰਹੇ ਹਾਂ? ਇਸ ਤੇ ਵਿਚਾਰ ਕਰ ਲੈਣੀ ਹੈ। ਹਰ ਸੰਗਤ ਵਿੱਚ ਰਲ ਕੇ ਬਹਿੰਦੇ, ਪੁਰਖ ਅਕਾਲ ਧਿਆਨ ਲਗਾਈਆ। ਸਾਡਾ ਧਿਆਨ ਹੋਰ ਪਾਸੇ ਹੋਇਆ ਪਿਆ ਜੀ। ਪਰ ਹਰਬਾਣੀ ਕੀ ਕਹਿੰਦੀ ਹੈ? ਉਹ ਗੁਰਮੁਖ ਕਿਹੜੇ ਆ? ਜਿਹੜੇ ਪੁਰਖ ਅਕਾਲ ਨਾਲ ਧਿਆਨ ਲਗਾਈਆ, ਨੀਵੇਂ ਹੋ ਕੇ ਸਤਿਗੁਰ ਸ਼ਰਨਾਈ ਢਹਿੰਦੇ। ਨੀਵੇਂ ਹੋ ਕੇ, ਸਿੱਖ ਹਮੇਸ਼ਾ ਨੀਵਾਂ ਹੋ ਕੇ ਰਹਿੰਦਾ ਹੈ। ਜਿਸ ਬੂਟੇ ਨੂੰ ਫਲ ਲੱਗਾ ਹੁੰਦਾ ਹੈ ਸੱਜਣੋ, ਉਹ ਬੂਟਾ ਹਮੇਸ਼ਾ ਨੀਵਾਂ ਤੇ ਝੁਕਿਆ ਹੁੰਦਾ ਹੈ। ਤੇ ਜਿਹਨੂੰ ਹੰਕਾਰ ਦਾ ਫਲ ਲੱਗ ਜਾਵੇ ਬੂਟੇ ਨੂੰ, ਉਹ ਬੂਟਾ ਕਦੇ ਨੀਵਾਂ ਨਹੀਂ ਹੁੰਦਾ। ਇਸ ਕਰਕੇ ਹੰਕਾਰ ਦਾ ਜਿਹੜਾ ਫਲ, ਇਹ ਆਪਣੇ ਬੂਟੇ ਨੂੰ ਕਦੇ ਵੀ ਨਾ ਲੱਗਣ ਦਿਓ। ਇਸ ਤੋਂ ਬਚ ਜਾਣਾ ਹੈ ਅਸੀਂ। ਨੀਵੇਂ ਹੋ ਕੇ ਸਤਿਗੁਰ ਸ਼ਰਨਾਈ ਢਹਿੰਦੇ, ਮਾਨ ਅਭਿਮਾਨ ਨਾ ਕੋਈ ਬਣਾਈਆ। ਕੋਈ ਮਾਨ ਅਭਿਮਾਨ ਨਹੀਂ ਉਹ ਉਹਨਾਂ 'ਚ ਰਹਿ ਜਾਂਦਾ। ਧੁਰ ਦਾ ਭਾਣਾ ਸਿਰ ਤੇ ਸਹਿੰਦੇ, ਲੱਖ ਲੱਖ ਸ਼ੁਕਰ ਮਨਾਈਆ। ਅਸੀਂ ਲੱਖ ਲੱਖ ਸ਼ੁਕਰ ਮਨਾਉਣਾ ਚਾਹੀਦਾ ਕਿ ਇਸ ਦਿਹਾੜੇ ਨੂੰ ਸਾਡੇ ਅਕਾਲ ਪੁਰਖ ਪਰਮਾਤਮਾ ਨੇ ਕਿਰਪਾ ਕੀਤੀ। ਉਹ ਅਕਾਲ ਪੁਰਖ ਪਰਮਾਤਮਾ ਕੱਲਾ ਜੇਠੂ ਵਾਲੀਆਂ ਦਾ ਜਾਂ ਕਲਸੀਆਂ ਦਾ ਜਾਂ ਦਿੱਲੀ ਵਾਲਿਆਂ ਦਾ ਨਹੀਂ, ਸਾਰੀ ਕਾਇਨਾਤ ਦਾ, ਸਾਰੀ ਸ੍ਰਿਸ਼ਟੀ ਦਾ ਉਹ ਇੱਕ ਆ। ਉਹ ਕੌਣ ਆ? ਉਹ ਨਿਰਗੁਣ ਆ, ਉਹ ਅਕਾਲ ਪੁਰਖ ਆ, ਉਹ ਨਿਰਗੁਣ ਆ। ਲੱਖ ਲੱਖ ਸ਼ੁਕਰ ਮਨਾਈਆ, ਧੂੜੀ ਮਸਤਕ ਸੰਗਤ, ਧੂੜੀ ਮਸਤਕ ਸੰਗਤ ਥੀਂਦੇ ਟਿੱਕਾ ਨਾਮ ਲਗਾਈਆ, ਦੂਈ ਦਵੈਤ ਨਾਲ ਕਦੇ ਨਾ ਵਹਿੰਦੇ। ਦੇਖੋ ਹਰ ਸੰਗਤ ਜੀਓ, ਇਹ ਜਦ ਅਸੀਂ ਬਾਣੀ ਪੜ੍ਹਦੇ ਹਾਂ, ਸਾਡੀਆਂ ਅੱਖਾਂ 'ਚ ਹੰਝੂ ਆਉਂਦਾ ਹੈ। ਦੇਖੋ ਅਸੀਂ ਅੱਜ ਕੀ ਕਰ ਰਹੇ ਹਾਂ, ਦੇਖਦੇ ਹਾਂ ਅਸੀਂ ਕੀ ਹੋ ਰਿਹਾ, ਅਸੀਂ ਕੀ ਕਰ ਰਹੇ ਹਾਂ। ਬਟ ਇੱਥੇ ਪ੍ਰਮਾਤਮਾ ਨੇ ਕੀ ਦੱਸਿਆ? ਜਿਹੜਾ ਮੇਰਾ ਸਿੱਖ ਆ, ਉਹ ਦੂਈ ਦਵੈਤ ਨਾਲ ਕਦੇ ਨਾ ਵਹਿੰਦੇ, ਉਹ ਕਦੇ ਦੂਈ ਦਵੈਤਾਂ ਵਿੱਚ ਨਹੀਂ ਆਉਂਦੇ, ਨਾ ਉਹ ਲੜਦੇ। ਜਿਨ੍ਹਾਂ ਸਤਿਗੁਰ ਮਿਲਿਆ ਗੁਸਾਈਆਂ, ਜਿਨ੍ਹਾਂ ਨੂੰ ਸਤਿਗੁਰ ਮਿਲ ਜਾਂਦਾ ਹੈ, ਉਹ ਕਦੇ ਵੀ ਇਹ ਲੜਾਈਆਂ ਝਗੜੇ ਨਹੀਂ ਕਰਦੇ। ਧੰਨ ਪਰਮੇਸ਼ਵਰ, ਧੰਨ ਪਰਮਾਤਮ, ਧੰਨ ਵਾਹਿਗੁਰੂ ਸਾਰੇ ਕਹਿੰਦੇ। ਧੰਨ ਆ, ਧੰਨ ਅੱਲਾ, ਧੰਨ ਖੁਦਾ ਪਰਵਰਦਿਗਾਰ, ਤੇਰੀ ਧੰਨ ਵਡਿਆਈ ਆ, ਤੇਰੇ ਚਰਨਾਂ ਹੇਠਾਂ ਸਾਰੇ ਵਹਿੰਦੇ, ਲੱਖ 84 ਜੀਵ ਜੰਤ ਤੇਰੀ ਸ਼ਰਨਾਈ ਆ। ਦੇਖੋ ਕਿੱਡਾ ਸਾਨੂੰ ਉਹ ਰੱਬ ਮਿਲਿਆ ਹੈ, ਪਰਮਾਤਮਾ ਮਿਲਿਆ ਹੈ। ਸਾਰੀ ਸ੍ਰਿਸ਼ਟੀ ਉਹਨੂੰ ਕੋਈ ਅੱਲਾ, ਕੋਈ ਵਾਹਿਗੁਰੂ, ਕੋਈ ਕਿਸ ਤਰ੍ਹਾਂ ਦਾ ਲੈ ਕੇ ਉਹਨੂੰ ਯਾਦ ਕਰਦਾ ਹੈ। ਤੇ ਉਹਨੇ ਤੁਹਾਨੂੰ ਖਹਿੜਾ ਹੀ ਛੁਡਾ ਦਿੱਤਾ, ਉਹਨਾਂ ਸਿੱਧਾ ਸਾਖਿਆਤ ਆ ਕੇ ਤੁਹਾਡੇ ਨਾਲ ਗੱਲ ਕੀਤੀ। ਅੱਜ ਜੇ ਉਸ ਨੂੰ ਹਾਕ ਮਾਰਦੇ ਆ ਤਾਂ ਤੁਹਾਡੇ ਕੋਲ ਉਹ ਆਪ ਚੱਲ ਕੇ ਆ ਜਾਂਦਾ ਹੈ। ਏਡੀ ਵਡਿਆਈ ਦਿੱਤੀ ਹੈ ਭਗਤ ਨੂੰ।
ਕੀ ਦੱਸਿਆ ਹੈ ਪ੍ਰਮਾਤਮਾ ਨੇ? ਅੱਗੇ ਦੱਸਿਆ ਹੈ ਪਰਮੇਸ਼ਰ ਜੀ ਨੇ ਕਿ ਤੇਰੇ ਚਰਨਾਂ ਹੇਠਾਂ ਸਾਰੇ ਬਹਿੰਦੇ, ਲੱਖ 84 ਜੀਵ ਜੰਤ ਤੇਰੀ ਸ਼ਰਨਾਈਆ। ਤੇਰਾ ਨਾਮ ਨਿਧਾਨ ਅੰਮ੍ਰਿਤ ਰਸ ਜੋ ਜਨ ਪੀਂਦੇ। ਜੋ ਜਨ, ਸਾਰੇ ਨਹੀਂ, ਭਗਤ ਸਾਰੇ ਬਣ ਗਏ, ਬਟ ਉਹ ਭਗਤ ਨਹੀਂ ਹੈ ਉਹ। ਜੋ ਜਨ, ਜਦੋਂ ਜੋ ਲੱਗ ਜਾਂਦਾ ਤਾਂ ਸਮਝ ਲਓ ਕਿ ਇਹ ਕੋਈ ਗੱਲ ਅੱਗੇ ਪ੍ਰਮਾਤਮਾ ਨੇ ਸਾਨੂੰ ਬਾਣੀ ਦੇ ਵਿੱਚ ਦੱਸਿਆ ਹੈ, ਜਿੱਥੇ ਉਹ ਆਉਂਦਾ ਲਿਖ ਕੇ ਵੇਖਿਓ, ਇਹ ਬੜਾ ਤਾੜਨਾ ਵਾਲਾ ਸ਼ਬਦ ਹੈ, ਵੇਖਿਓ। ਤਾਂ ਕਹਿਣਾ ਜੋ, ਸਾਰੇ ਨਹੀਂ, ਪ੍ਰਮਾਤਮਾ ਨੇ ਦੱਸਿਆ ਜੋ, ਜੋ ਜਨ, ਜੋ ਰਸ ਜੋ ਜਨ ਪੀਂਦੇ, ਤਿੰਨਾ ਗੋਬਿੰਦ ਮਿਲਦਾ ਸੱਚਾ ਮਾਹੀਆ। ਉਹਨਾਂ ਨੂੰ ਹੀ ਮਿਲਦਾ ਹੈ, ਬਾਕੀਆਂ ਨੂੰ ਨਹੀਂ ਮਿਲਦਾ। ਬਾਕੀ ਵਾਲੇ ਐ ਸਮਝ ਲਓ ਕਿ ਆਏ ਤਾਂ ਉਹਨਾਂ ਵੈਸੇ ਹੀ ਚਲੇ ਜਾਣਾ ਹੈ, ਚਾਹੇ ਕੋਈ ਵੀ ਹੋ। ਆਦਿ ਜੁਗਾਦਿ ਜੁਗਾ ਜੁਗੰਤਰ ਗੁਰਮੁਖ ਸਦਾ ਜਿਉਂਦੇ। ਜਿਹੜੇ ਪ੍ਰੇਮ ਪਿਆਰ ਨਾਲ ਰਹਿੰਦੇ ਆ, ਉਹ ਫਿਰ ਆਦਿ ਜੁਗਾਦਿ ਕੀ ਰਹਿ ਜਾਂਦੇ ਫਿਰ ਉਹ? ਆਦਿ ਜੁਗਾਦਿ ਜੁਗਾ ਜੁਗੰਤਰ ਗੁਰਮੁਖ ਸਦਾ ਜਿਉਂਦੇ, ਜਨਮ ਮਰਨ ਵਿੱਚ ਨਾ ਆਈਆ। ਕਿਹੜੇ ਗੁਰਮੁਖ ਜਨਮ ਮਰਦੇ ਨਹੀਂ? ਜਿਹੜੇ ਨੀਵੇਂ ਹੋ ਕੇ ਸ਼ਰਨਾਈ ਢਹਿੰਦੇ ਆ, ਜਿਹੜੇ ਕਦੇ ਸਿਰਫ ਕਿੰਤੂ ਪਰੰਤੂਆਂ 'ਚ ਨਹੀਂ ਰਹਿੰਦੇ, ਜਿਹੜੇ ਕਿੰਤੂਆਂ ਪਰੰਤੂਆਂ ਨੂੰ ਛੱਡ ਕੇ ਆਪਣੇ ਸਤਿਗੁਰੂ ਦੀ ਚਰਨੀ ਵਿੱਚ ਰਹਿ ਕੇ ਔਰ ਸੰਗਤਾਂ ਦੇ ਨਾਲ ਰਲ ਕੇ ਬਹਿੰਦੇ ਆ, ਉਹ ਕਦੇ ਵੀ ਭਗਤ ਫਿਰ ਜੰਮਦੇ ਮਰਦੇ ਨਹੀਂ। ਸੱਚਾ ਬੀਜ ਭਗਤੀ ਨਾਮ ਵਹੀਂਦੇ, ਸੱਚਾ ਨਾਮ ਭਗਤੀ ਨਾਲ ਵਹੀਂਦੇ, ਫੁੱਲ ਫੁਲਵਾੜੀ ਮਾਤ ਮਹਿਕਾਈਆ। ਉਹ ਖੁਸ਼ਬੂ ਆਉਂਦੀ ਹੈ, ਭਗਤਾਂ ਤੋਂ ਖੁਸ਼ਬੂ ਆਉਂਦੀ ਹੈ। ਕਿਹੜੀ? ਪਿਆਰ ਦੀ ਖੁਸ਼ਬੂ ਆਉਂਦੀ ਹੈ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਮਿਹਰ ਨਜ਼ਰ ਇਕ ਉਠਾਈਆ। ਨਵਾਂ ਖੰਡਾਂ ਵਿੱਚੋਂ ਨੌ ਪਿੰਡ ਉੱਠ ਕੇ ਦੇਣ ਦੁਹਾਈਆ। ਨੌ ਪਿੰਡ ਦਾ ਜਿਹੜਾ ਇਕੱਠ ਹੋਇਆ ਸੀ, ਨੌ ਪਿੰਡ ਉੱਠ ਕੇ ਦੇਣ ਦੁਹਾਈਆ। ਪ੍ਰਭ ਸੁਣੀ ਨਾ ਜਾਏ ਤੇਰੀ ਨਿੰਦ, ਪ੍ਰਭ ਤੇਰੀ ਸੁਣੀ ਨਾ ਜਾਏ ਨਿੰਦ, ਨਿੰਦਕ ਨਵਖੰਡ ਪ੍ਰਿਥਮੀ ਬੈਠੇ ਰੌਲਾ ਪਾਈਆ। ਨਿੰਦਕ ਨਾ ਪਰਮਾਤਮਾ ਦੇ ਨਵਖੰਡ ਦੇ ਵਿੱਚ ਬੈਠੇ ਹੋਏ ਨੇ। ਇਹ ਨਹੀਂ ਹੈ ਕਿ ਨਿੰਦਕ ਹੁਣੇ ਆ ਗਏ, ਨਿੰਦਕ ਪਹਿਲਾਂ ਵੀ ਸੀ, ਉਹ ਆਦਿ ਜੁਗਾਦਿ ਰਹਿਣਗੇ। ਨਿੰਦਕ ਹੋਣਗੇ ਤਾਂ ਇਸ ਸ੍ਰਿਸ਼ਟੀ ਦਾ ਜਿਹੜਾ ਪਾਸਾ ਪਲਟਿਆ ਜਾਊਗਾ। ਨਿੰਦਕ ਹੋਣਗੇ ਤੇ ਸਮਾਂ ਗਾਹਾਂ ਜਾਊਗਾ ਤੇ ਫਿਰ ਸ੍ਰਿਸ਼ਟੀ ਨੂੰ ਫਿਰ ਜਦੋਂ 84 ਵਿੱਚ ਜਦੋਂ ਜੋ ਧੱਕਣਾ ਹੁੰਦਾ ਹੈ, ਉਹ ਵੀ ਫਿਰ 84 ਵਾਲੀ ਜਾਂਦੇ ਨੇ। ਜਿਹੜੇ ਕੌਣ ਹੁੰਦੇ ਆ? ਨਿੰਦਕ ਹੁੰਦੇ ਆ। ਨਿੰਦਕ ਹੋਣਗੇ ਤੇ ਸਮਾਂ ਜਿਹੜਾ ਬਦਲਿਆ ਜਾਊਗਾ। ਅੱਗੇ ਦੱਸਿਆ, ਨੌ ਖੰਡ ਪ੍ਰਿਥਮੀ ਬੈਠੇ ਰੌਲਾ ਪਾਈਆ, ਕਿਰਪਾ ਕਰ ਗਹਿ ਗੰਭੀਰ ਸਾਗਰ ਸਿੰਧ, ਸ਼ਾਹ ਪਾਤਸ਼ਾਹ ਤੇਰੀ ਸ਼ਰਨਾਈਆ, ਲੱਖ 84 ਤੇਰੀ ਥਿੰਦ।
ਕਿਉ ਬੈਠੇ ਤੈਥੋਂ ਮੁਖ ਪਵਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਇਕੋ ਦੇਣਾ ਸਾਚਾ ਵਰ, ਹੱਥ ਤੇਰੇ ਵਡਿਆਈਆ। ਸਰਬ ਆਤਮਾ ਦਾ ਜੋ ਪਰਮਾਤਮਾ ਹੈ, ਆਪ ਆਪਣੀ ਗੱਲ ਕਰਕੇ ਇਹ ਗੱਲ ਕਰ ਰਿਹਾ ਹੈ। ਇਹ ਪਰਮਾਤਮਾ ਨੇ ਜੋ ਗੱਲ ਕੀਤੀ ਹੈ, ਜੇ ਕੋਈ ਸਾਨੂੰ ਪੁੱਛੇ ਤੁਹਾਡਾ ਕਿਹੜਾ ਪਿਤਾ, ਜੇ ਤੁਹਾਨੂੰ ਕੋਈ ਪੁੱਛੇ ਕਿ ਤੁਹਾਡਾ ਪਿਓ ਕੌਣ ਆ, ਅਸੀਂ ਕਹੀਏ ਪੁਰਖ ਅਕਾਲ ਪਿਤਾ ਮਾਈਆ। ਇਹ ਕਹਿਣਾ ਹੈ, ਸਾਡਾ ਪਿਤਾ ਕੌਣ ਆ? ਪੁਰਖ ਅਕਾਲ ਪਿਤਾ ਮਾਈਆ। ਗੁਰੂ ਸ਼ਬਦ ਕਰੀਏ ਸਾਚਾ ਹਿੱਤ, ਦੂਜਾ ਸੰਗ ਨਾ ਕੋਈ ਵਖਾਈਆ। ਤੂੰ ਵਸਣਾ ਘਰ ਨਿਜ ਮੰਦਰ ਇੱਕੋ ਡੇਰਾ ਲਾਈਆ। ਸਿੱਖਾਂ ਵੇਖੋ ਉਠੇ ਨਿਸ਼ਾਨ, ਨਾਵੇਂ ਆਪਣਾ ਵੱਲ ਰਖਾਈਆ। ਗੁਰਮੁਖੋ ਗੁਰਸਿੱਖੋ, ਤੁਹਾਡੇ ਬਿਨਾਂ ਨਾ ਕੋਈ ਪ੍ਰਧਾਨ। ਪ੍ਰਧਾਨਗੀ ਕਿਹੜੀ? ਭਗਤਾਂ ਵਾਲੀ। ਦੂਜਾ ਨਜ਼ਰ ਨਾ ਕੋਈ ਆਈਆ। ਜਿਸ ਘਰ ਝੁੱਲੇ ਨਾ ਸੱਚ ਨਿਸ਼ਾਨ, ਜਿਸ ਘਰ ਦੇ ਵਿੱਚ ਝੁੱਲੇ ਨਾ ਸੱਚ ਨਿਸ਼ਾਨ, ਸੋ ਮੰਦਰ ਨਾ ਸੋਭਾ ਪਾਈਆ। ਜਿਸ ਭਗਤ ਨਾ ਮਿਲੇ ਭਗਵਾਨ, ਜਿਸ ਭਗਤ ਨਾ ਮਿਲੇ ਭਗਵਾਨ, ਸੋ ਭਗਤ ਕੰਮ ਕਿਸੇ ਨਾ ਆਈਆ। ਬੜੀ ਇੰਪੋਰਟੈਂਟ ਲਾਈਨ ਹੈ ਹਰ ਸੰਗਤ ਜੀ, ਇਹ ਸੁਣ ਕੇ ਕਿਤੇ ਆਪਾਂ ਨੂੰ ਸਕਿਪ ਨਾ ਕਰ ਦਈਏ ਕਿ ਹਾਂ ਠੀਕ ਪੜ੍ਹਿਆ ਗਿਆ। ਨਹੀਂ, ਇਸ ਤੇ ਅਮਲ ਕਰਨਾ ਹੈ। ਇਹ ਲਾਈਨ ਕੀ ਕਹਿੰਦੀ ਹੈ, ਫਿਰ ਆਪਾਂ ਚੱਲਾਂਗੇ। ਪਰਮੇਸ਼ਰ ਨੇ ਦੱਸਿਆ, ਜਿਸ ਘਰ ਝੁੱਲੇ ਨਾ ਸੱਚ ਨਿਸ਼ਾਨ, ਜਿਸ ਦੇ ਘਰ ਸੱਚ ਦੀ ਗੱਲ ਨਹੀਂ, ਸੋ ਮੰਦਰ ਨਾ ਸੋਭਾ ਪਾਈਆ। ਉਹ ਫਿਰ ਉਸ ਮੰਦਰ ਦੇ ਵਿੱਚ ਨਹੀਂ ਵੜ ਸਕਦਾ ਸੱਚਖੰਡ 'ਚ। ਜਿਸ ਭਗਤ ਨਾ ਮਿਲੇ ਭਗਵਾਨ, ਜਿਸ ਭਗਤ ਨੂੰ ਨਾ ਮਿਲੇ ਭਗਵਾਨ, ਸੋ ਭਗਤ ਕੰਮ ਕਿਸੇ ਨਾ ਆਈਆ। ਜਿੰਨਾ ਮਰਜ਼ੀ ਕਾਵਾਂ ਵਾਂਗੂ ਰੌਲਾ ਪਾਈ ਜਾਣ ਉਹ ਭਗਤ, ਬਟ ਉਹ ਕੰਮ ਕਿਸੇ ਨਾ ਆਈਆ। ਨੇਤਰ ਖੋਲ੍ਹੇ ਵੇਖੋ ਜੀਵ ਜਹਾਨ, ਜਾਗਰਤ ਜੋਤ ਇੱਕ ਰੁਸ਼ਨਾਈਆ। ਅੱਗੇ ਪਰਮਾਤਮਾ ਨੇ ਸਾਨੂੰ ਬੜੀਆਂ ਹਦਾਇਤਾਂ ਦਿੱਤੀਆਂ ਹੈ ਕਿ ਇਹ ਦੱਸਿਆ ਕਿ ਜਿਸ ਵੇਲੇ ਪ੍ਰਭੂ ਧਰਤੀ ਤੇ ਆਇਆ ਕੀ ਕਰੇਗਾ। ਪੱਖੋਵਾਲ ਦੀ ਧਰਤੀ ਕੀ ਕਹਿੰਦੀ ਹੈ ਹੁਣ? ਜਿਸ ਵੇਲੇ ਪ੍ਰਭੂ ਆਵੇਗਾ, ਮੇਰੇ ਉੱਤੇ ਚਰਨ ਟਿਕਾਵੇਗਾ। ਉਹ ਪ੍ਰਭੂ ਕਿਹੜਾ ਸੀ ਤੇ ਕਿਸ ਤਰ੍ਹਾਂ ਦਾ ਸੀ ਜਿਹੜਾ ਉਸ ਦਿਨ ਗਿਆ ਸੀ ਤੇ ਚਰਨ ਟਿਕਾ ਕੇ ਆਇਆ?
ਜਿਸ ਵੇਲੇ ਪ੍ਰਭੂ ਆਵੇਗਾ, ਮੇਰੇ ਉੱਤੇ ਚਰਨ ਟਿਕਾਵੇਗਾ, ਸੱਜਾ ਅੰਗੂਠਾ ਮੈਨੂੰ ਲਾਵੇਗਾ।
ਜਦੋਂ ਉਹ ਪ੍ਰਭੂ ਆਵੇਗਾ ਤਾਂ ਕੀ ਕਰੇਗਾ? ਸੱਜਾ ਅੰਗੂਠਾ ਮੈਨੂੰ ਲਾਵੇਗਾ।
ਮੇਰਾ ਰੁੱਠੜਾ ਭਾਗ ਮਨਾਵੇਗਾ।
ਮੇਰਾ ਰੁੱਠੜਾ ਜਿਹੜਾ ਭਾਗ ਹੈ ਉਹ ਮਨਾ ਲਵੇਗਾ।
ਘਰ ਸੁਖੜਾ ਇੱਕ ਉਪਜਾਵੇਗਾ। ਮੇਰਾ ਜਗ ਦਾ ਦੁਖੜਾ ਅੰਤ ਮਿਟਾਵੇਗਾ। ਮੇਰਾ ਮੁਖੜਾ ਉਜਲ ਕਰਾਵੇਗਾ। ਮੈਂ ਵੇਖਾਂ ਤੇਰਿਆਂ ਸੋਹਣਿਆਂ ਪੁੱਤਰਾਂ।
ਮੈਂ ਵੇਖਾਂ ਤੇਰੇ ਸੋਹਣਿਆਂ ਪੁੱਤਰਾਂ। ਪੁੱਤਰ ਕੌਣ ਸੀ ਉਹਦੇ? ਉਹਦੇ ਭਗਤ ਜਿਹੜੇ ਆ।
ਜਿਨ੍ਹਾਂ ਨੂੰ ਆਪਣੇ ਨਾਲ ਰਲਾਵੇਂਗਾ। ਜਦ ਤੂੰ ਅੰਗੂਠਾ ਲਾਵੇਂਗਾ, ਸੱਜਾ ਅੰਗੂਠਾ, ਮੈਂ ਤੇਰੇ ਪੁੱਤਰਾਂ ਨੂੰ ਵੇਖਾਂਗਾ। ਪੁੱਤਰ ਕੌਣ ਸੀ? ਜਿਨ੍ਹਾਂ ਨੂੰ ਤੂੰ ਆਪਣੇ ਨਾਲ ਰਲਾ ਕੇ ਲੈ ਕੇ ਆਵੇਂਗਾ। ਜਿਨ੍ਹਾਂ ਨੂੰ ਆਪਣੇ ਨਾਲ ਰਲਾਵੇਂਗਾ, ਇੱਥੇ ਕੋਈ ਨਾ ਕਿਸੇ ਨਸ਼ੁਕਰਾ, ਇੱਥੇ ਕੋਈ ਨਾ ਦਿਸੇ ਨਸ਼ੁਕਰਾ, ਜੋ ਤੇਰਾ ਦਰਸ਼ਨ ਪਾਵੇਗਾ।
ਹਰ ਸੰਗਤ ਜੀਓ, ਇੱਥੇ ਕੋਈ ਨਾ ਦਿਸੇ ਨਸ਼ੁਕਰਾ, ਕਿਤੇ ਨਾਸ਼ੁਕਰੇ ਨਾ ਬਣ ਜਿਓ ਕਿ ਅਸੀਂ ਦਰਸ਼ਨ ਨਹੀਂ ਕੀਤੇ। ਤੇ ਦਰਸ਼ਨ ਕਿਹਦੇ ਕੀਤੇ? ਜੇ ਧਰਨੀ ਕਹਿੰਦੀ ਹੈ ਕਿ ਜਦੋਂ ਤੂੰ ਆਵੇਂਗਾ ਤਾਂ ਸੱਜਾ ਅੰਗੂਠਾ ਭਗਵਾਨ ਮੈਨੂੰ ਆ ਕੇ ਲਾਵੇਂਗਾ, ਮੇਰੇ ਰੁੱਠੜੇ ਭਾਗ ਨੂੰ ਤੂੰ ਕੀ ਕਰੇਗਾ? ਮਨਾਵੇਂਗਾ। ਇੱਥੇ ਕੋਈ ਨਾ ਦਿਸੇ ਨਸ਼ੁਕਰਾ, ਕਿਤੇ ਨਾਸ਼ੁਕਰੇ ਨਾ ਬਣ ਜਿਓ, ਸ਼ੁਕਰਿਆ ਵਿੱਚ ਕਹਿ ਕੇ ਹੀ ਸੀਸ ਦਿਓ ਨਿਵਾਈਆ। ਅੱਗੇ ਲਾਈਨ ਕੀ ਕਹਿੰਦੀ ਆ?
ਇੱਥੇ ਕੋਈ ਨਾ ਦਿਸੇ ਨਸ਼ੁਕਰਾ, ਜੋ ਤੇਰਾ ਦਰਸ਼ਨ ਪਾਵੇਗਾ। ਤੂੰ ਕਰਕੇ ਬਚਨ ਕਦੇ ਨਾ ਮੁਕਰਾ।
ਪਰਮਾਤਮਾ ਕਦੇ ਨਹੀਂ ਮੁਕਰਦਾ, ਭਗਤ ਮੁੱਕਰ ਜਾਂਦੇ ਉਸ ਤੇ, ਤੇ ਮੁਕਰੇ, ਡੈਫੀਨੇਟਲੀ ਮੁੱਕਰੇ ਆ।
ਤੂੰ ਕਰਕੇ ਬਚਨ ਕਦੇ ਨਾ ਮੁਕਰਾ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਇੱਕੋ ਦੇਣਾ ਸਾਚਾ ਵਰ, ਕਿਸ ਵੇਲੇ ਮੇਰੀ ਸੀਸ, ਕਿਸ ਵੇਲੇ ਮੇਰੀ ਸੀਸ ਹੱਥ ਟਿਕਾਵੇਂਗਾ।
ਤੇਰਾ ਪੱਖ ਕਰਾਂ ਇੱਕੋ ਵਾਰ,
ਇੱਕ ਓੰਕਾਰ ਰਿਹਾ ਜਨਾਈਆ। ਤੇਰਾ ਪੱਖ ਕਰਾਂਗਾ ਮੈਂ, ਇੱਕ ਓੰਕਾਰ ਰਿਹਾ ਜਨਾਈਆ।
ਪ੍ਰਗਟ ਹੋ ਵਾਲੀ ਦੋ
ਜਹਾਨ, ਪ੍ਰਗਟ ਹੋਵੇਗਾ, ਜਨਮ ਨਹੀਂ ਲਵੇਗਾ।
ਪ੍ਰਗਟ ਹੋ ਵਾਲੀ ਦੋ ਜਹਾਨ, ਦੋਹਰੀ ਤੇਰੀ ਧਾਰ ਬੰਧਾਈਆ। ਗੁਰਮੁਖ ਗੁਰਸਿੱਖ ਕਰ ਤਿਆਰ, ਹਰਜਨ ਹਰ ਭਗਤ ਦੇ ਵਡਿਆਈਆ। ਚਾਰ ਕੁੰਟ ਵੇਖ ਵਿਚਾਰ, ਦਹਿ ਦਿਸ਼ਾ ਭੇਵ ਖੁਲਾਈਆ।
ਹਰ ਸੰਗਤ ਸਾਚੀ ਕਰ ਤਿਆਰ, ਸੋਹਣਾ ਇਕੱਠ ਬਣਾਈਆ। ਹਰ ਸੰਗਤ ਕਰ ਸਾਚੀ ਤਿਆਰ, ਸੋਹਣਾ ਇਕੱਠ ਬਣਾਈਆ। ਸੰਗਤ ਵੀ ਤਿਆਰ ਕੀਤੀ, ਇਕੱਠ ਵੀ ਬਣਾਇਆ ਪ੍ਰਮਾਤਮਾ ਨੇ।
ਹੁਕਮ ਦੇਵੇ ਆਪ ਨਿਰੰਕਾਰ, ਧੁਰ ਸੰਦੇਸ਼ਾ ਦੇ ਸਮਝਾਈਆ।
ਹੁਕਮ ਕੌਣ ਦੇਵੇਗਾ? ਉਹ ਧੁਰ ਨਿਰੰਕਾਰ ਆਪ। ਕੀ ਹੁਕਮ ਦੇਵੇਗਾ?
ਨੌ ਪਿੰਡ ਦਾ ਇੱਕ ਦੁਆਰ, ਨੌ ਖੰਡ ਦੇ ਸਮਝਾਈਆ।
ਨੌ ਖੰਡਾਂ ਨੂੰ ਵੀ ਸਮਝਾਤਾ ਔਰ ਕਿੰਨਾ ਇਕੱਠ ਹੋਇਆ? ਨੌ ਪਿੰਡ ਦਾ।
ਨੌ ਖੰਡ ਦਾ ਇੱਕ ਨਿਸ਼ਾਨ, ਨੌ ਨਿਸ਼ਾਨ ਦੇ ਝੁਲਾਈਆ। ਨੌ ਨਿਸ਼ਾਨ ਦਾ ਇੱਕ ਹੁਕਮਰਾਨ, ਨੌ ਦੁਆਰੇ ਡੇਰਾ ਢਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਦੇਵਨ ਹਾਰਾ ਸਦਾ ਵਡਿਆਈਆ। ਧਰਨੀ ਤੇਰਾ ਹਿੱਸਾ ਪੱਖੋਵਾਲ, ਪ੍ਰਭ ਪੱਖ ਭਾਲਣ ਆਈਆ।
ਖੋਲ ਅੱਖ ਵਕਤ ਸੰਭਾਲ, ਸੁਹੰਜਣੀ ਰੁੱਤ ਵਧਾਈਆ। ਐ ਧਰਨੀ, ਹੁਣ ਅੱਖ ਖੋਲ, ਸੰਭਾਲ ਆਪਣੀ ਸੁਰਤ ਹੁਣ। ਕਿਰਪਾ ਕਰੀ ਦੀਨ ਦਿਆਲ, ਦੀਨਨ ਗਲੇ ਲਗਾਈਆ। ਸਤਜੁਗ ਬਣੇ ਸੱਚੀ ਧਰਮਸ਼ਾਲ, ਧਰਮ ਦੁਆਰਾ ਇੱਕੋ ਨਜ਼ਰੀ ਆਈਆ। ਕੀ ਬਣੇਗੀ? ਧਰਮਸ਼ਾਲ। ਇੱਥੇ ਚੱਲ ਕੇ ਆਉਣ ਸ਼ਾਹ ਕੰਗਾਲ, ਊਚ ਨੀਚ ਮਿਲ ਮਿਲ ਹਰ ਕਾ ਟੋਲਾ ਗਾਈਆ। ਇੱਥੇ ਚੱਲ ਕੇ ਆਉਣ, ਪਰ ਅਸੀਂ ਰੋਕ ਦਿੰਦੇ ਹੁੰਦੇ ਹਾਂ, ਇੱਥੇ ਕੋਈ ਨਾ ਆਵੇ। ਹਰ ਸੰਗਤ ਜੀ, ਇਸ ਨੂੰ ਹਰ ਬਾਣੀ ਨੂੰ ਜ਼ਰੂਰ ਪੜ੍ਹੋ। ਇਹ ਹੁਕਮ ਦਿੱਤਾ ਹੈ ਪਰਮੇਸ਼ਰ ਨੇ ਕਿ ਇਸ ਤਰ੍ਹਾਂ ਆਪਾਂ ਨਾ ਕਰੋ ਕਿ ਆਪਾਂ ਕਿਸੇ ਨੂੰ ਦੁੱਖ, ਅਸੀਂ ਕਿਸੇ ਦਾ ਕੁਛ ਨਹੀਂ ਵਿਗਾੜ ਰਹੇ, ਅਸੀਂ ਕਿਸੇ ਦਾ ਕੁਛ ਨਹੀਂ। ਜੇ ਇੱਥੇ ਮੈਂ ਨਾ ਪਹੁੰਚਿਆ, ਜੇ 10 ਹੋਰ ਗੁਰਸਿੱਖ ਨਾ ਪਹੁੰਚੇ, ਉਸ ਦਾ ਆਪਾਂ ਕੁਛ ਨਹੀਂ ਵਿਗਾੜਿਆ। ਇਹ ਕੋਈ ਬਹਾਦਰੀ ਨਹੀਂ ਕਿ ਆਪਾਂ ਕਰਦੇ ਹਾਂ। ਇਹ ਜਦੋਂ ਫਰਕ ਪੈਣਾ, ਸਾਡੀ ਅੰਦਰਲੀ ਆਤਮਾ ਨੂੰ ਫਰਕ ਪੈਣਾ, ਸਾਡੇ ਅੰਦਰ ਆਪ ਨੂੰ ਫਰਕ ਪੈਣਾ ਕਿ ਅਸੀਂ ਪਿਆਰ ਕਰਨ ਦੇ ਬਜਾਏ ਅਸੀਂ ਨਫ਼ਰਤਾਂ ਤੇ ਦੁਸ਼ਮਣੀਆਂ ਪੈਦਾ ਕਰ ਰਹੇ ਹਾਂ। ਇਹ ਕਿਸੇ ਮੇਰੇ ਵਰਗੇ ਨੂੰ ਫਰਕ ਨਹੀਂ ਪੈਣਾ, ਫਰਕ ਉਹਨੂੰ ਉਹ ਪੈਣਾ ਜਿਹੜਾ ਇਹ ਕੰਮ ਗਲਤ ਕਰੂਗਾ, ਤਾਂ ਉਹਦੀ ਆਤਮਾ ਨੂੰ ਆਪ ਫਰਕ ਪੈਣਾ। ਇਹ ਸਮੇਂ ਦੇ ਅਨੁਸਾਰ ਹੀ ਪਤਾ ਲੱਗਣਾ ਕਿ ਮੈਂ ਗਲਤੀ ਕੀ ਕਰ ਬੈਠਾ। ਇਹ ਪਹਿਲਾਂ ਨਹੀਂ ਗਲਤੀ ਮਹਿਸੂਸ ਹੁੰਦੀ, ਇਹ ਸਮੇਂ ਦੇ ਅਨੁਸਾਰ ਪਤਾ ਲੱਗਣਾ। ਪਰਮਾਤਮਾ ਨੇ ਦੱਸਿਆ, ਇੱਥੇ ਚੱਲ ਕੇ ਆਉਣ ਸ਼ਾਹ ਕੰਗਾਲ, ਊਚ ਨੀਚ ਮਿਲ ਮਿਲ ਹਰ ਕਾ ਟੋਲਾ ਗਾਈਆ। ਬਾਕੀ ਲੇਖਾ ਦੇਵੇ ਆਪ ਭਗਵਾਨ। ਬਾਕੀ ਲੇਖਾ ਕੌਣ ਦੇਊਗਾ? ਭਗਵਾਨ ਆਪ ਆ। ਭਰਮ ਭੁਲੇਖਾ ਕੋਈ ਰਹਿਣ ਨਾ ਪਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਮਿਹਰਬਾਨ ਮਿਹਰ ਨਜ਼ਰ ਉਠਾਈਆ। 21 ਅੱਸੂ ਦਾ ਸੱਚਾ ਪ੍ਰਵਿਸ਼ਟਾ, ਪਤ ਪਰਮੇਸ਼ਵਰ ਸਭ ਉਤੇ ਦਇਆ ਕਮਾਵੇਗਾ। ਇਹ ਧੁਰ ਦੀ ਕਰਾਏ ਲਿਖਤਾ, ਗੁਰਮੁਖ ਲੇਖਕ ਕਲਯੁਗ ਅੰਤ ਵਿਖਾਵੇਗਾ। ਬਾਣੀ ਬੋਧ ਦਾ ਬਣ ਕੇ ਵਕਤਾ, ਬਖਤਾਵਰ ਆਪਣਾ ਹੁਕਮ ਮਨਾਵੇਗਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਮਨਸ਼ਾ ਸਭ ਦੀ ਪੂਰ ਵਿਖਾਵੇਗਾ। ਸਭ ਦੀ ਮਨਸ਼ਾ ਉਹ ਪੂਰੀ ਕਰਕੇ ਵਿਖਾਵੇਗਾ। ਔਰ ਕੀਤੀਆਂ ਪ੍ਰਮਾਤਮਾ ਨੇ। 21 ਅੱਸੂ ਸਭ ਦਾ ਸਵਾਲ ਹੋਇਆ ਹੱਲ, ਜਗਤ 84 ਕੱਟੀ ਫਾਹੀਆ।
ਪ੍ਰਭ ਮਿਲਣ ਦਾ ਇੱਕੋ ਫਲ। ਹੁਣ ਪ੍ਰਭ ਮਿਲਣ ਦਾ ਇੱਕੋ ਫਲ ਹੈ, ਕਿਉਂਕਿ ਉਹ ਮਿਲਿਆ ਸਾਨੂੰ, ਇਸ ਕਰਕੇ ਹਰ ਬਾਣੀ ਚ ਆਇਆ, ਪ੍ਰਭ ਮਿਲਣ ਦਾ ਇੱਕੋ ਫਲ, ਆਵਣ ਜਾਵਣ ਰਹਿਣ ਨਾ ਪਾਈਆ। ਜਿਸ ਦਿਨ ਉਹ ਨੌ ਪਿੰਡਾਂ ਨੇ ਪਰਮਾਤਮਾ ਦੇ ਖੁੱਲ੍ਹੇ ਦਰਸ਼ਨ ਕੀਤੇ ਔਰ ਖੁੱਲ੍ਹਾ ਅਤੂਟ ਜਿਹੜਾ ਭੰਡਾਰ ਸੀ ਉਹਦੇ ਦਰਸ਼ਨਾਂ ਦਾ, ਉਸ ਦਿਨ ਜਿਸ ਨੇ ਗਾਲਾਂ ਵੀ ਜਿਸ ਨੇ ਕੱਢੀਆਂ, ਪਰਮਾਤਮਾ ਨੇ ਕਿਹਾ, ਮੈਂ ਉਹ ਵੀ ਅੱਜ ਪ੍ਰਵਾਨ ਕਰ ਲਈਆਂ, ਮੈਂ ਉਹ ਵੀ ਤਾਰ ਦੇਣੇ। ਇਹਦੇ ਦਰਸ਼ਨ ਦੀ ਐਡੀ ਵੱਡੀ ਵਡਿਆਈ ਹੈ।
ਪ੍ਰਭ ਮਿਲਣ ਦਾ ਇੱਕੋ ਫਲ, ਆਵਣ ਜਾਵਣ ਰਹਿਣ ਕੋਈ ਨਾ ਪਾਈਆ। ਰਲ ਮਿਲ ਟੋਲਾ ਗਾਓ ਸ਼੍ਰੀ ਭਗਵਾਨ, ਧੁਰ ਦਾ ਰਾਗ ਅਲਾਈਆ।
ਰਲ ਮਿਲ ਕੇ ਹੀ ਉਸ ਦਾ ਟੋਲਾ ਜਿਹੜਾ ਗਾਇਆ ਕਰੋ। ਹਰ ਸੰਗਤ ਜੀਓ, ਇਹ ਸਮਾਂ ਨਾਸ਼ੁਕਰੇ ਬਣਨ ਦਾ ਨਹੀਂ, ਇਹ ਸਮਾਂ ਸ਼ੁਕਰ ਕਰਨ ਦਾ ਵੇਲਾ ਹੈ, ਕਿਉਂਕਿ ਭਗਵਾਨ ਸਭ ਦਾ ਇੱਕ ਹੈ ਔਰ ਇੱਕ ਸੀ ਇੱਕ ਰਹਿਣਾ। ਪਹਿਲਾਂ ਵੀ ਇੱਕ ਸੀ, ਅੱਜ ਵੀ ਇੱਕ ਆ। ਜੇ ਅਸੀਂ ਦੋ ਤਿੰਨ ਭਗਵਾਨ ਨੂੰ ਮੰਨ ਕੇ ਬਹਿ ਜਾਂਗਾ ਤਾਂ ਫਿਰ ਸਾਡੀ ਤੇ ਸ੍ਰਿਸ਼ਟੀ ਦੇ ਵਿੱਚ ਕੋਈ ਫਰਕ ਨਹੀਂ ਰਹਿ ਜਾਣਾ। ਹਰ ਸੰਗਤ ਜੀਓ, ਇਹ ਵਿਚਾਰਨ ਵਾਲੀ ਗੱਲ ਹੈ। ਅਸੀਂ ਸਹਿਮਤ ਹਾਂ ਇਸ ਗੱਲ ਤੋਂ ਕਿ ਪਰਮਾਤਮਾ ਨੇ ਖੇਡ ਕੀਤੀ ਪਹਿਲਾਂ, ਫਿਰ ਦੂਈ ਖੇਡ ਕੀਤੀ, ਇੱਕ ਜੋਤ ਦੋ ਸਰੂਪਾ। ਬਟ ਅੱਜ ਉਹ ਪਰਮਾਤਮਾ ਨੇ ਦੋਏ ਸਰੂਪ ਨੂੰ ਜਿਹੜਾ ਹੈ ਖਤਮ ਕਰਕੇ ਫਿਰ ਨਿਰਗੁਣ ਹੋ ਗਿਆ। ਇਹ ਜਦੋਂ ਸੰਸਾਰ ਇਹ ਗ੍ਰੰਥਾਂ ਨੂੰ ਪੜ੍ਹੇਗਾ ਤਾਂ ਉਹ ਸੰਸਾਰ ਆਪੇ ਉਹਨੂੰ ਆਪ ਲੱਭ ਲਏਗਾ ਕਿ ਉਹ ਕਿਹੜਾ ਉਦਣ ਕੌਣ ਗਿਆ ਸੀ। ਉਹ ਸਭ ਦਾ ਭਗਵਾਨ ਆ, ਉਹ ਮੇਰੇ ਇਕੱਲੇ ਦਾ ਜਾਂ ਕਿਸੇ ਹੋਰ ਦਾ ਭਗਵਾਨ ਨਹੀਂ ਹੈ।
ਰਲ ਮਿਲ ਟੋਲਾ ਗਾਓ ਸ਼੍ਰੀ ਭਗਵਾਨ, ਧੁਰ ਦਾ ਰਾਗ ਅਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, Nehklank ਨਰਾਇਣ ਨਰ।
ਇਸ ਤੇ ਵਿਚਾਰ ਕਰੀਏ, ਜੋਤੀ ਆਤਮਾ, ਜੋ ਪਰਮਾਤਮਾ, ਜੋ ਸਰਬ ਆਤਮਾ ਦਾ ਪਰਮਾਤਮਾ ਹੈ, ਆਪ ਆਪਣੀ ਜੋਤ ਧਰ, ਆਪਣੀ ਜੋਤ ਧਰ ਕੇ ਆਪ ਗੱਲ ਕੀਤੀ। ਕਿਹਨੇ ਕੀਤੀ? Nehklank, ਜਿਸ ਨੂੰ ਕੋਈ ਕਲੰਕ ਨਹੀਂ। Nehklank ਨਰਾਇਣ ਨਰ, ਮਹਾਰਾਜ ਉਹ ਰਾਜਿਆਂ ਦਾ ਰਾਜਾ। ਸ਼ੇਰ ਸਿੰਘ ਇੱਕ ਭੈ ਦੇਣ ਵਾਲੀ ਸਮਰੱਥ ਤਾਕਤ ਹੈ, ਉਹ ਪਾਵਰ ਆ। ਵਿਸ਼ਨੂੰ ਸਭ ਦਾ ਉਹ ਪਾਲਣ ਪੋਸ਼ਣ ਕਰਨ ਵਾਲਾ ਭਗਵਾਨ।
ਦੇਵਨਹਾਰ ਧੁਰ ਦਾ ਦਾਨ, ਜੈ ਜੈ ਜੈਕਾਰ ਦੋ ਜਹਾਨ। ਗੁਰੂ ਅਵਤਾਰ ਪੀਰ ਪੈਗੰਬਰ, ਗੁਰੂ ਅਵਤਾਰ ਪੀਰ ਪੈਗੰਬਰ, ਵਿਸ਼ਨ ਬ੍ਰਹਮਾ ਸ਼ਿਵ, ਵਿਸ਼ਨ ਬ੍ਰਹਮਾ ਸ਼ਿਵ, ਦਰ ਦੁਆਰ ਆ ਕੇ ਜਸ ਜਸ ਨਾਲ ਮਿਲ ਕੇ ਰਹੇ
ਗਾਈਆ। ਦੇਖੋ ਹਰ ਸੰਗ, ਗੁਰੂ ਅਵਤਾਰ ਪੀਰ ਪੈਗੰਬਰ, ਵਿਸ਼ਨੂੰ, ਬ੍ਰਹਮਾ, ਸ਼ਿਵ, ਜਿਸ ਨੂੰ ਸੰਸਾਰ ਭਗਵਾਨ ਮੰਨੀ ਬੈਠਾ, ਕਿ ਤੁਹਾਡੇ ਅਗਾੜੀ ਉਹ ਨਮਸਕਾਰਾਂ ਕਰਦੇ ਆ, ਤੁਹਾਡੇ ਭਗਵਾਨ ਨੇ ਆ ਕੇ ਕਿਵੇਂ ਆ ਕੇ ਭੇਤ ਖੋਲ੍ਹੇ ਆ ਕਿ ਇਹ ਜੋ 23 ਤਿੰਨ ਜੋ 10 ਨੇ, ਇਹਨਾਂ ਦੀਆਂ ਡਿਊਟੀਆਂ, ਇਹਨਾਂ ਦੀਆਂ ਪਦਵੀਆਂ ਦੱਸ ਦਿੱਤੀਆਂ, ਕਿ ਇਹਨਾਂ ਦਾ ਮਾਣ ਤਾਣ ਦੱਸ ਦਿੱਤਾ ਕਿ ਇਸ ਸਮੇਂ ਦੇ ਵਿੱਚ ਜੋ ਗੱਲ ਹੈ ਉਹ ਕਿਸ ਦੀ ਹੈ।
ਸੋ ਹਰ ਸੰਗਤ ਜੀਓ, ਇਸ ਲਿਖਤ ਦੇ ਵਿੱਚ ਕੀ ਆਇਆ, ਕਿਤੇ ਨਾਸ਼ੁਕਰੇ ਨਾ ਆਪਾਂ ਬਣੀਏ। ਇਹ ਉਹ ਪਰਮਾਤਮਾ ਨੇ ਕਿਰਪਾ ਕੀਤੀ ਹੈ ਮਾਤ ਲੋਕ ਦੇ ਵਿੱਚ, ਜਦੋਂ ਉਹ ਪਰਮਾਤਮਾ ਨੇ ਆ ਕੇ ਆਪਣੀ ਗੱਲ ਕੀਤੀ। ਇਹ ਜੋ ਸਰੂਪ ਆਪ ਜੀ ਨੂੰ ਆਪਾਂ ਦੱਸ ਰਹੇ ਹਾਂ, ਇਹ ਪਰਮਾਤਮਾ ਨੇ ਨੌ ਪਿੰਡ ਦਾ ਇਕੱਠ ਕੀਤਾ ਸੀ। ਉਸ ਦਿਨ ਜੋ ਇਕੱਠ ਹੋਇਆ ਸੀ, ਨੌ ਪਿੰਡਾਂ ਦਾ ਇਕੱਠ ਹੋਇਆ ਸੀ, ਔਰ ਜਿਹਨੇ ਉਸ ਦਿਨ ਦਰਸ਼ਨ ਕਰ ਲਏ, ਉਹ ਨਾ ਜੰਮੇ ਨਾ ਮਾਈਆ। ਇਸੇ ਤਰ੍ਹਾਂ ਅਸੀਂ ਇੱਕ ਦਿਨ ਉੱਥੇ ਗਏ ਸੀ, ਪੱਖੋਵਾਲ ਆਪਾਂ ਗਏ ਸੀ, ਉੱਥੇ ਇੱਕ ਸਾਨੂੰ ਵੀਰ ਮਿਲਿਆ ਸੀ, ਸਾਨੂੰ ਗੱਲ ਕੀਤੀ ਸੀ। ਕਹਿੰਦਾ ਕਿ ਤੁਹਾਡਾ ਬਾਬਾ ਇੱਥੇ ਆਇਆ ਸੀ, ਉਹਨਾਂ ਨੂੰ ਨਹੀਂ ਪਤਾ ਕੌਣ ਸੀ। ਕਹਿੰਦੇ ਤੁਹਾਡਾ ਬਾਬਾ ਇੱਥੇ ਆਇਆ ਸੀ, ਸਾਡੇ ਨਾਲ ਵਾਅਦਾ ਕਰਕੇ ਗਿਆ। ਕਹਿੰਦਾ ਜਿਹਨੇ ਅੱਜ ਮੈਨੂੰ ਦੇਖ ਵੀ ਲਿਆ ਤੇ ਕਹਿੰਦਾ ਉਹਨਾਂ ਨੂੰ ਮੈਂ ਸੱਚਖੰਡ ਲੈ ਕੇ ਜਾਵਾਂਗਾ। ਬੜਾ ਖੁਸ਼ ਸੀ ਉਹ ਵੀਰ। ਕਹਿੰਦਾ ਬੇਸ਼ੱਕ, ਕਹਿੰਦਾ ਅਸੀਂ ਨਹੀਂ ਆਉਂਦੇ, ਪਰ ਤੁਹਾਡੇ ਗੁਰੂ ਨੇ ਸਾਡੇ ਨਾਲ ਵਾਅਦਾ ਕਰਤਾ ਸੀ, ਤੁਹਾਡੇ ਬਾਬੇ ਨੇ। ਸੋ ਉਸਨੇ ਵਾਅਦਾ ਵੀ ਸਾਡੇ ਨਾਲ ਕੀਤਾ ਹੈ, ਸਾਨੂੰ ਸੱਚਖੰਡ ਲੈ ਕੇ ਜਾਵੇਗਾ। ਸੋ ਅਸੀਂ ਸੱਚਖੰਡ ਦੇ ਭਾਗੀ ਬਣਨਾ ਹੈ ਔਰ ਪਰਮਾਨੈਂਟ ਵਾਸਤੇ ਬਣਨਾ ਹੈ। ਸੋ ਮਾਫੀ ਚਾਹਾਂਗਾ, ਸ਼ਬਦ ਅੱਗੇ ਪਿੱਛੇ ਜ਼ਰੂਰ ਹੋ ਜਾਂਦੇ ਨੇ ਹਰ ਸੰਗਤ ਜੀਓ, ਬੱਚੇ ਹੀ ਅਣਜਾਣ ਹਾਂ। ਸਾਰੀ ਹਰ ਸੰਗਤ ਔਰ ਪਰਮੇਸ਼ਰ ਮਾਫ ਕਰਨ। ਔਰ ਇਹ ਜੋ ਲਿਖਤ ਸੀ, ਇਹ ਜੋ ਗ੍ਰੰਥ ਨੰਬਰ ਆਪ ਜੀ ਨੂੰ ਮੈਂ ਦੱਸਿਆ ਸੀ, ਇਹ 21 ਅੱਸੂ 2020 ਬਿਕਰਮੀ ਪੱਖੋਵਾਲ ਹਰ ਸੰਗਤ ਦਾ ਇਕੱਠ ਹੋਇਆ ਸੀ, ਜ਼ਿਲ੍ਹਾ ਲੁਧਿਆਣਾ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।